india ਦਾ ਨਵਾਂ ਬਜਟ ਇਸ ਸਾਲ ਦਾ 2025 ਦਾ ਪੇਸ਼ ਕਰ ਦਿੱਤਾ ਗਿਆ ਆ ਭਾਰਤ ਦੀ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਵੱਲੋਂ। ਤੇ ਇਹ ਜਿਹੜਾ ਬਜਟ ਆ, ਇਹਦਾ ਰੱਖਿਆ ਗਿਆ ਆ ਜਿਹੜਾ ਇੱਕ ਟੀਚਾ 50.65 ਲੱਖ ਕਰੋੜ ਰੁਪਈਆ ਖਰਚਿਆ ਜਾਊਗਾ, ਇੰਨਾ ਟੀਚਾ ਰੱਖਿਆ ਗਿਆ ਆ। ਇਹ 2025 ਦਾ ਜਿਹੜਾ ਭਾਰਤ ਦਾ ਬਜਟ ਹੈਗਾ ਆ, ਇਹਦੇ ਵਿੱਚ ਆਰਮੀ ਦੇ ਲਈ, ਜਿਹੜੇ ਲੋਕ ਜੌਬਸ ਕਰਦੇ ਆ, ਨੌਕਰੀਆਂ ਕਰਦੇ ਆ ਸਰਕਾਰੀ, ਪ੍ਰਾਈਵੇਟ, ਉਹਨਾਂ ਦੇ ਲਈ, ਵਿੱਚ ਕਿਸਾਨਾਂ ਦੇ ਲਈ, ਇੱਦਾਂ ਬਹੁਤ ਸਾਰੇ ਵੱਖ-ਵੱਖ ਫੀਲਡਾਂ ਦੇ ਲਈ ਇਹ ਬਜਟ ਪੇਸ਼ ਕੀਤਾ ਗਿਆ ਆ। ਪਰ ਇਹ ਜਿਹੜਾ ਬਜਟ ਇਸ ਵੇਲੇ ਜ਼ਿਆਦਾ ਚਰਚਾ ਦੇ ਵਿੱਚ ਇਸ ਲਈ ਆ ਰਿਹਾ ਆ ਕਿਉਂਕਿ ਇੱਕ ਜਿਹੜੀ ਸੀਮਾ ਸੀਗੀ ਟੈਕਸ ਦੇਣੇ ਵਾਲੀ, ਜਿਹੜੀ ਕਿ ਪਹਿਲਾਂ 2024 ਦੇ ਵਿੱਚ 7 ਲੱਖ ਤੱਕ ਜੇ ਕਿਸੇ ਦੀ ਇਨਕਮ ਹੁੰਦੀ ਸੀਗੀ ਤਾਂ ਉਹਨੂੰ ਇੱਕ ਤਰ੍ਹਾਂ ਨਾਲ ਟੈਕਸ ਤੋਂ ਮਾਫੀ ਹੁੰਦੀ ਸੀਗੀ, ਇੱਕ ਤਰ੍ਹਾਂ ਨਾਲ ਛੋਟ ਹੁੰਦੀ ਸੀਗੀ। ਹੁਣ ਇਹ ਵਧਾ ਕੇ 2025 ਦੇ ਵਿੱਚ 12 ਲੱਖ ਕਰ ਦਿੱਤੀ ਗਈ ਆ। ਜਿਸ ਬੰਦੇ ਦੀ ਇਨਕਮ ਸਾਲ ਦੀ 12 ਲੱਖ ਰੁਪਈਆ ਹੈਗਾ ਆ, ਉਹਨੂੰ ਟੈਕਸ ਦੇਣ ਦੀ ਜ਼ਰੂਰਤ ਨਹੀਂ ਪਊਗੀ। ਮਤਲਬ ਕਿ ਇੱਕ ਤਰ੍ਹਾਂ ਦੇ ਨਾਲ 12,75,000 ਰੁਪਈਏ ਤੱਕ ਇਹ ਟੈਕਸ ਦੀ ਛੂਟ ਦਿੱਤੀ ਗਈ ਆ। ਇਹਦੇ ਲਈ ਇੱਕ ਸਲੈਬਸ ਬਣਾਈਆਂ ਗਈਆਂ ਆ। ਸਲੈਬਸ ਜਿੱਦਾਂ ਕਿ 2024 ਦੇ ਵਿੱਚ ਵੀ ਸੀਗੀਆਂ, ਪਹਿਲਾਂ ਇਹ 3 ਲੱਖ ਤੋਂ ਸਟਾਰਟ ਹੁੰਦੀ ਸੀ, ਮਤਲਬ ਕਿ 3 ਲੱਖ ਤੋਂ ਥੱਲੇ ਵਾਲੇ ਨੂੰ ਤਾਂ ਕੋਈ ਵੀ ਟੈਕਸ ਨਹੀਂ ਦੇਣਾ ਪੈਂਦਾ ਸੀਗਾ। ਹੁਣ ਇਹ 2025 ਦੇ ਵਿੱਚ 4 ਲੱਖ ਕਰ ਦਿੱਤੀ ਗਈ। 12 ਲੱਖ ਰੁਪਈਏ ਤੱਕ ਟੈਕਸ ਦੀ ਛੂਟ ਦਿੱਤੀ ਗਈ ਆ, ਪਰ ਇੱਕ ਸਲੈਬਸ ਜਿਹੜੀਆਂ ਸੀਗੀਆਂ ਉਹ ਵੀ ਪੇਸ਼ ਕੀਤੀਆਂ ਗਈਆਂ। ਕਈ ਇਹਨਾਂ ਨੂੰ ਦੇਖ ਕੇ ਲੋਕੀ ਜਿੱਦਾਂ ਸ਼ਸ਼ੋਪੰਜ ਦੇ ਵਿੱਚ ਪਏ ਆ, ਜੇ ਮਾਫ ਆ ਤਾਂ ਫਿਰ ਇਹ ਸਲੈਬਸ ਕਾਹਦੇ ਲਈ ਹੀ ਬਣਾਈਆਂ। ਅਸਲ ਦੇ ਵਿੱਚ ਇਹ ਸਲੈਬਸ ਉਹਨਾਂ ਲੋਕਾਂ ਲਈ ਆ ਜਿਨ੍ਹਾਂ ਦੀ ਇਨਕਮ ਜਿਹੜੀ ਆ 12 ਲੱਖ ਤੋਂ ਉੱਪਰ ਦੀ ਹੋ ਜਾਊਗੀ। ਉਹਨਾਂ ਲੋਕਾਂ ਨੂੰ ਇਹ ਜਿਹੜੇ ਸਲੈਬਸ ਦੇ ਅਨੁਸਾਰ ਹੈਗੇ ਆ ਉਹ ਟੈਕਸ ਦੇਣੇ ਪਊਗੇ। ਪਹਿਲਾਂ ਵੀ ਸਲੈਬਸ ਦੇ ਅਨੁਸਾਰ ਹੀ ਟੈਕਸ ਦਿੰਦੇ ਸੀਗੇ ਜਿਨ੍ਹਾਂ ਦੀ ਇਨਕਮ 7 ਲੱਖ ਤੋਂ ਉੱਪਰ ਹੁੰਦੀ ਸੀ, ਜਿਹੜੀ ਕਿ ਹੁਣ ਸੀਮਾ ਵਧਾ ਕੇ 12 ਲੱਖ ਤੱਕ ਕਰ ਦਿੱਤੀ ਗਈ ਆ। 4 ਲੱਖ ਤੋਂ ਲੈ ਕੇ 8 ਲੱਖ ਤੱਕ ਇਹ 5% ਟੈਕਸ ਲੱਗੂਗਾ। 8 ਲੱਖ ਤੋਂ ਲੈ ਕੇ 12 ਲੱਖ ਤੱਕ ਇਹ 10% ਟੈਕਸ ਲੱਗੂਗਾ। 12 ਤੋਂ 16 ਲੱਖ ਦੇ ਲਈ ਇਹ 15% ਯਾਨੀ ਕਿ ਟੈਕਸ ਲੱਗੂਗਾ। 16 ਤੋਂ 20 ਵਾਲਿਆਂ ਦੇ ਲਈ 20% ਟੈਕਸ ਲੱਗੂਗਾ ਤੇ 20 ਤੋਂ 24 ਲੱਖ ਵਾਲਿਆਂ ਲਈ 25% ਟੈਕਸ ਲੱਗੂਗਾ। ਪਰ ਜਿਹੜਾ ਵੀ ਬੰਦਾ ਇਹ 24 ਲੱਖ ਤੋਂ ਉੱਪਰ ਦੀ ਇਨਕਮ ਕਰੂਗਾ, ਉਹਨੂੰ ਯਾਨੀ ਕਿ 24 ਤੋਂ ਬਾਅਦ ਜਿੰਨੇ ਵੀ ਪੈਸੇ ਉਹ ਕਮਾਊਗਾ, 24 ਲੱਖ, 30 ਲੱਖ, 25 ਲੱਖ, ਇਹ 30 ਲੱਖ, 35 ਲੱਖ, ਉਹਦੇ ਤੇ ਉਹਨੂੰ 30% ਦੇ ਹਿਸਾਬ ਨਾਲ ਟੈਕਸ ਦੇਣਾ ਪਊਗਾ। ਮਤਲਬ ਕਿ 12 ਤੱਕ ਤੁਹਾਨੂੰ ਫ੍ਰੀ ਹੈਗਾ ਆ। ਜੇਕਰ ਤੁਸੀਂ 12 ਲੱਖ ਤੋਂ ਵਾਧੂ ਦੀ ਇਨਕਮ ਕਰਦੇ ਹੈਗੇ ਆ ਤਾਂ ਉਹਦੇ ਵਿੱਚ ਇਹ ਤੁਹਾਨੂੰ ਇਹ ਪੂਰੇ ਸਲੈਬ ਦੇ ਅਨੁਸਾਰ ਹੀ ਇਹ ਟੈਕਸ ਲੱਗੂਗਾ। ਸੋ ਇਸ ਲਈ ਇਹ ਜਿਹੜਾ ਸਲੈਬਸ ਹੈਗੀ ਆ, ਇਹ ਜਿਹੜੇ 12 ਲੱਖ ਤੋਂ ਉੱਪਰ ਦੇ ਪੈਸੇ ਕਮਾਊਗੇ ਉਹਨਾਂ ਦੇ ਲਈ ਆ। ਸੋ ਜੇਕਰ ਮੋਟਾ-ਮੋਟਾ ਦੱਸ ਦਈਏ ਕਿ ਜਿਸ ਬੰਦੇ ਦੀ ਇਨਕਮ ਯਾਨੀ ਕਿ ਇਹ ਸਾਲ ਦੀ 12 ਲੱਖ ਰੁਪਈਏ ਹੈਗੀ ਆ, ਉਹ ਮੰਨ ਲਓ ਮਹੀਨੇ ਕੁ ਦਾ ਲੱਖ ਰੁਪਈਆ ਕਮਾਉਂਦਾ ਹੈਗਾ ਆ, ਉਸ ਬੰਦੇ ਨੂੰ ਪੂਰੇ ਸਾਲ ਦੇ ਵਿੱਚ 80,000 ਰੁਪਏ ਦਾ, ਜਾਂ ਕਹਿ ਲਓ ਕਿ 75 ਤੋਂ 80 ਕੁ ਹਜ਼ਾਰ ਰੁਪਏ ਤੱਕ ਦਾ ਉਸ ਬੰਦੇ ਨੂੰ ਫਾਇਦਾ ਹੋ ਜਾਊਗਾ। ਸੋ ਇਸ ਤਰ੍ਹਾਂ ਦੇ ਨਾਲ ਜਿੰਨੇ ਵੀ ਇਹ ਪੈਨਸ਼ਨ ਲੈਂਦੇ ਆ, ਸਰਕਾਰੀ ਮੁਲਾਜ਼ਮ ਆ ਜਾਂ ਕੋਈ ਹੋਰ ਕੰਮ ਕਰਦਾ, ਜਿਨ੍ਹਾਂ ਨੂੰ ਇਹ ਪੈਸੇ ਬਚਦੇ ਹੈਗੇ ਆ 12 ਕੁ ਲੱਖ ਤੋਂ ਥੱਲੇ ਵਾਲੇ, ਉਹਨਾਂ ਨੂੰ ਟੈਕਸ ਨਹੀਂ ਦੇਣਾ ਪਊਗਾ। ਸੋ ਇੱਕ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਹੋਊਗਾ। ਜਦੋਂ ਅਸੀਂ ਇਸ ਤਰ੍ਹਾਂ ਦੇਖਦੇ ਹਾਂ, ਸਾਨੂੰ ਲੱਗਦਾ ਕਿ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ। ਜੇਕਰ ਅਸੀਂ ਇਹਨਾਂ ਦੇ ਪੂਰੇ ਅੰਕੜਿਆਂ ਜਾਂ ਡਾਟਾਬੇਸ ਦੇ ਉੱਤੇ ਜਾਈਏ ਤਾਂ ਆਪਾਂ ਨੂੰ ਬਹੁਤ ਬਰੀਕੀ ਦੇ ਨਾਲ ਸਾਰੀਆਂ ਚੀਜ਼ਾਂ ਪਤਾ ਲੱਗੂਗਾ। ਜੇਕਰ ਦੇਖਿਆ ਜਾਵੇ ਤਾਂ ਇੰਡੀਆ ਦੇ ਵਿੱਚ ਸਿਰਫ 1 ਤੋਂ 2% ਲੋਕ ਹੈਗੇ ਆ ਜਿਹੜੇ ਟੈਕਸ ਦਿੰਦੇ ਆ, ਮਤਲਬ ਸੈਲਰੀ ਜਾਂ ਪੈਨਸ਼ਨ ਵਾਲੇ ਜਾਂ ਹੋਰ ਕੋਈ ਬਿਜ਼ਨਸ ਵਾਲੇ ਲੋਕ ਹੈਗੇ ਆ ਜਿਹੜੇ ਟੈਕਸ ਦਿੰਦੇ ਆ। ਜ਼ਿਆਦਾਤਰ ਜਿਹੜਾ ਟੈਕਸ ਦਾ ਇਹ ਪੈਸਾ ਆਉਂਦਾ ਹੈਗਾ, ਇਹ ਲੋਨ ਵਗੈਰਾ ਜਾਂ ਹੋਰ ਜਿਹੜੀਆਂ ਲਾਇਬਿਲਿਟੀਜ਼ ਲੋਕੀ ਲੈਂਦੇ ਹੈਗੇ ਆ, ਉਹਨਾਂ ਤੋਂ ਉਹਨਾਂ ਨੂੰ ਮਿਲਦਾ ਹੈਗਾ ਆ, ਜਾਂ ਇਹ GST tax ਜਾਂ ਹੋਰ ਗੌਰਮੈਂਟ ਦੇ ਟੈਕਸ ਹੈਗੇ ਆ। ਸੋ ਜਿਹੜਾ ਡਾਇਰੈਕਟ ਸੈਲਰੀ ਜਾਂ ਪੈਨਸ਼ਨ ਤੋਂ ਲੋਕ ਟੈਕਸ ਦਿੰਦੇ ਆ, ਉਹ ਸਿਰਫ 1 ਤੋਂ 2% ਲੋਕ ਹੈਗੇ ਆ। ਟੋਟਲ ਆਬਾਦੀ ਇੰਡੀਆ ਦੀ ਹੈਗੀ ਆ 150 ਕਰੋੜ ਤੇ ਲਗਭਗ 90% ਲੋਕ ਹੈਗੇ ਆ ਪੂਰੇ ਇੰਡੀਆ ਦੇ ਜਿਨ੍ਹਾਂ ਦੀ ਸੈਲਰੀ 15,000 ਰੁਪਏ ਤੋਂ ਵੀ ਘੱਟ ਆ। ਸੋ ਜਿਹੜਾ ਇਹ ਫਾਇਦਾ ਹੋ ਰਿਹਾ ਤਾਂ ਇੱਕ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਕੁਝ ਕੁਝ ਪਰਸੈਂਟ ਲੋਕਾਂ ਨੂੰ ਹੋ ਰਿਹਾ, ਜਿਹਨਾਂ ਦੀ ਸੰਖਿਆ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਨਾਲ ਕਿਹਾ ਜਾ ਰਿਹਾ 55 ਲੱਖ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ। ਇਹ ਜਿਹੜੀ ਸੰਖਿਆ ਹੈਗੀ ਆ, ਇਹ 2-3 ਕਰੋੜ ਲੋਕ ਹੈਗੇ ਆ ਜਿਨ੍ਹਾਂ ਨੂੰ ਇਹ ਸਾਰੇ ਬਜਟ ਨਾਲ ਫਾਇਦਾ ਹੋਇਆ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ 12 ਲੱਖ ਤੱਕ ਲੋਕਾਂ ਨੂੰ ਟੈਕਸ ਨਹੀਂ ਦੇਣਾ ਪਊਗਾ। ਸੋ ਜੇਕਰ ਦੇਖਿਆ ਜਾਵੇ ਤਾਂ ਇੱਕ ਵਾਰੀ ਜਦੋਂ ਅਸੀਂ ਖਬਰ ਪੜ੍ਹਦੇ ਹਾਂ ਤਾਂ ਬਹੁਤ ਸਾਰਾ ਇੰਪ੍ਰੈਸ਼ਨ ਪੈਂਦਾ, ਪਰ ਜਦੋਂ ਅਸੀਂ ਅੰਕੜਿਆਂ ਤੇ ਜਾਈਏ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜੇ ਇੰਨੇ ਪੈਸੇ ਲੋਕ ਕਮਾਉਂਦੇ ਆ ਤੇ ਜ਼ਿਆਦਾਤਰ ਲੋਕਾਂ ਦੀ ਜਿਹੜੀ ਮਹੀਨੇ ਦੀ ਜਾਂ ਸਾਲ ਦੀ ਇਨਕਮ ਹੈਗੀ ਆ, ਉਹ ਲੱਖ ਲੱਖ ਰੁਪਈਆ ਵੀ ਨਹੀਂ ਹੈਗੀ। ਜਿਨ੍ਹਾਂ ਨੇ ਵੀ ਵੋਟਾਂ ਪਾਈਆਂ, ਉਹਨਾਂ ਨੇ ਕਿਹੜੀਆਂ ਨਹੀਂ ਪਾਈਆਂ ਤੁਹਾਨੂੰ, ਸੋ ਉਹਨਾਂ ਬਾਰੇ ਵੀ ਜ਼ਰੂਰ ਸੋਚਣਾ ਚਾਹੀਦਾ। ਇਹ ਜਿਹੜੇ ਬੜੇ ਬੜੇ ਕਾਰਪੋਰੇਟ ਲੋਕ ਹੈਗੇ ਆ, ਉਹ ਪੈਸਾ ਇਕੱਠਾ ਤਾਂ ਕਰੀ ਜਾ ਰਹੇ ਆ, ਪਰ ਜਿਹੜੇ ਉਹਨਾਂ ਦੇ ਵਰਕਰ ਆ, ਉਹਨਾਂ ਦੀ ਸੈਲਰੀਜ਼ ਡੇ ਬਾਈ ਡੇ ਘਟਾ ਰਹੇ ਆ। ਘਟਾ ਕਿਉਂਕਿ ਰਹੇ ਆ? ਕਿਉਂਕਿ ਇਹ ਜਿਹੜੇ ਰੁਜ਼ਗਾਰ ਹੈਗੇ ਆ, ਸਰਕਾਰੀ ਰੁਜ਼ਗਾਰ ਹੈਗੇ ਆ, ਉਹ ਦਿਨ ਪਰ ਦਿਨ ਘਟ ਰਹੇ ਆ। ਇਸ ਲਈ ਨੌਜਵਾਨ ਜਿਹੜੇ ਮਜਬੂਰੀ ਦੇ ਵਿੱਚ ਪ੍ਰਾਈਵੇਟ ਸੈਕਟਰਾਂ ਵੱਲ ਨੂੰ ਜਾ ਰਹੇ ਆ ਤੇ ਪ੍ਰਾਈਵੇਟ ਸੈਕਟਰਾਂ ਦੇ ਕੋਲ ਆਪਸ਼ਨ ਬਹੁਤ ਆ। ਇੱਕ ਜੌਬ ਦੇ ਲਈ ਉਹਨਾਂ ਕੋਲ ਹਜ਼ਾਰ ਹਜ਼ਾਰ ਬੰਦਾ ਪਿੱਛੇ ਖੜਾ ਆ। ਜੇਕਰ ਕੋਈ 20,000 ਤੇ ਕੰਮ ਕਰਨ ਨੂੰ ਤਿਆਰ ਹੁੰਦਾ ਹੈ ਤਾਂ ਪਿੱਛੇ 15 ਤੇ 10,000 ਵਾਲੇ ਵੀ ਹੋ ਜਾਂਦੇ ਆ। ਸੋ ਇਸ ਹਿਸਾਬ ਨਾਲ ਇਹ ਜਿਹੜਾ ਪ੍ਰਾਈਵੇਟ ਸੈਕਟਰ ਹੈ, ਇਹਨਾਂ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ, ਕਿਉਂਕਿ ਜਿਹੜਾ 90-95% ਜਿਹੜਾ ਇਹ ਇੰਡੀਆ ਦੇ ਲੋਕ ਹੈਗੇ ਆ, ਇਹ ਪ੍ਰਾਈਵੇਟ ਸੈਕਟਰਾਂ ਤੇ ਕੰਮ ਕਰਦੇ ਆ ਜਾਂ ਕੋਈ ਛੋਟੇ-ਮੋਟੇ ਆਪਣੇ ਉਦਯੋਗ ਕਰਦੇ ਆ, ਉਹਨਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਸੋ ਜੇਕਰ ਦੱਸਿਆ ਜਾਵੇ ਕਿ ਇਹ ਜਿਹੜਾ 12 ਲੱਖ ਤੱਕ ਵਾਲੇ ਜਿਹੜੇ ਛੂਟ ਕੀਤੀ ਗਈ ਆ, ਇਹ ਸਰਕਾਰ ਨੂੰ 1 ਲੱਖ ਕਰੋੜ ਰੁਪਏ ਦਾ ਯਾਨੀ ਕਿ ਸਾਲਾਨਾ ਇਹਦੇ ਨਾਲ ਇੱਕ ਤਰ੍ਹਾਂ ਨਾਲ ਘਾਟਾ ਪਊਗਾ। ਨਹੀਂ ਤਾਂ ਇੰਨੇ ਲੋਕਾਂ ਤੋਂ ਉਹ ਟੈਕਸ ਕਰਦੇ ਸੀਗੇ ਤਾਂ 1 ਲੱਖ ਕਰੋੜ ਤੱਕ ਦਾ ਰੈਵਨਿਊ ਉਹਨਾਂ ਨੂੰ ਮਿਲ ਜਾਂਦਾ ਸੀਗਾ, ਪਰ ਹੁਣ ਉਹਨਾਂ ਨੂੰ ਇੰਨਾ ਮਿਲਣਾ ਨਹੀਂਗਾ।
ਸੋ ਇੱਕ ਤਰ੍ਹਾਂ ਨਾਲ ਦਿੱਲੀ ਦੇ ਵਿੱਚ ਵੀ ਵੋਟਾਂ ਆ, ਅੱਗੇ ਹੋਰ ਵੀ ਇਹ ਬਿਹਾਰ ਵੱਲ ਵੀ ਵੋਟਾਂ ਹੈਗੀਆਂ, ਸ਼ਾਇਦ ਉਹਨਾਂ ਨੂੰ ਵੀ ਖੁਸ਼ ਕਰਨ ਦਾ ਤਰੀਕਾ ਹੋ ਸਕਦਾ ਆ। ਹੁਣ ਜਿਹੜਾ ਇਹ 1 ਲੱਖ ਕਰੋੜ ਰੁਪਈਆ ਜਿਹੜਾ ਕਿ ਇੱਥੋਂ ਘਾਟਾ ਪਊਗਾ, ਇਹ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਸਾਡੇ ਇਹ ਸਰਕਾਰੀ ਅਦਾਰੇ ਹੁੰਦੇ ਆ, ਸਰਕਾਰੀ ਫਰਮਾਂ ਹੁੰਦੀਆਂ, ਉਹਨਾਂ ਦੇ ਵਿੱਚੋਂ ਸ਼ੇਅਰ ਦੇ ਕੇ, ਉਹਨਾਂ ਦੇ ਵਿੱਚ ਹਿੱਸਾ ਦੇ ਕੇ ਬੜਬੜੀਆਂ ਕੰਪਨੀਆਂ ਦਾ, ਕਿਸੇ ਦਾ 10%, ਕਿਸੇ ਦਾ 20%, ਕਿਤੇ ਤੋਂ 20 ਕਰੋੜ, ਕਿਸੇ ਤੋਂ 30 ਕਰੋੜ, ਇਹ ਜਿਹੜੇ ਪ੍ਰਾਈਵੇਟ ਪਲੇਅਰ ਮਾਰਕੀਟ ਦੇ ਵਿੱਚ ਹੈਗੇ ਆ, ਉਹਨਾਂ ਨੂੰ ਦੇ ਕੇ ਉਹਨਾਂ ਤੋਂ ਲੈ ਲਿਆ ਜਾਂਦਾ ਤੇ ਲੋਕਾਂ ਨੂੰ ਖੁਸ਼ ਕਰ ਲਿਆ ਜਾਂਦਾ ਆ। ਕੰਨ ਸਿੱਧਾ ਨਹੀਂ, ਟੇਢਾ ਫੜ ਲਿਆ ਜਾਂਦਾ। ਸੋ ਇਸ ਹਿਸਾਬ ਨਾਲ ਇਹ ਗੇਮ ਚੱਲਦੀ ਰਹਿੰਦੀ ਆ। ਆਪਾਂ ਨੂੰ ਲੱਗਦਾ ਹੁੰਦਾ ਕਿ ਟੈਕਸ ਮਾਫ ਹੋ ਗਏ ਹੁੰਦੇ ਆ ਜਾਂ ਟੈਕਸ ਘਟਾ ਦਿੱਤੇ ਗਏ ਹੁੰਦੇ ਆ, ਪਰ ਉਹ ਹੋਰ ਕੋਈ ਚੀਜ਼ਾਂ ਦੁਬਾਰਾ ਆਪਾਂ ਤੋਂ ਲੈ ਲਏ ਜਾਂਦੇ ਆ। ਜਿਸ ਤਰ੍ਹਾਂ ਇਹ ਬਿਜਲੀ ਕਈ ਆਪਣੇ ਰਾਜ ਹੈਗੇ ਆ, ਉੱਥੇ ਮਾਫ ਹੈਗੀ ਆ, ਪਰ ਉੱਥੇ ਤੁਹਾਡੇ ਤੇ ਹੋਰ ਗ੍ਰੀਨ ਟੈਕਸ ਹੈਗੇ ਆ ਜਾਂ ਪੈਟਰੋਲ ਦੇ ਉੱਤੇ ਵਾਧੂ ਇਹ ਰਾਜਾਂ ਨੇ ਟੈਕਸ ਲਾਏ ਹੋਏ ਹੈਗੇ ਆ। ਸੋ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਨੂੰ ਫ੍ਰੀ ਮਿਲ ਰਿਹਾ, ਜਦ ਕਿ ਇਹ ਡੀਜ਼ਲ ਪੈਟਰੋਲ ਥਰੂ ਰੋਜ਼ ਤੁਹਾਡੇ ਕੋਲ 2-4 ਰੁਪਈਏ ਉਹ ਰਾਜ ਵਾਧੂ ਲੈ ਰਹੇ ਹੁੰਦੇ ਆ। ਸੋ ਇਸੇ ਤਰ੍ਹਾਂ ਦੀ ਨੀਤੀ ਮੈਂ ਕਹਿ ਸਕਦਾ ਹਾਂ ਕਿ ਹਾਂ ਠੀਕ ਆ ਵੀ ਇੱਕ ਤਰ੍ਹਾਂ ਨਾਲ ਫ੍ਰੀ ਇਹ ਪੇਸ਼ ਕੀਤਾ ਗਿਆ ਲੋਕਾਂ ਲਈ ਕਿ 12 ਲੱਖ ਤੱਕ ਤੁਹਾਨੂੰ ਨਹੀਂ ਦੇਣਾ ਪਊਗਾ, ਪਰ ਇਹ ਕਿਤੇ ਨਾ ਕਿਤੇ ਇਹ ਜਿਹੜੇ ਪੈਸੇ ਹੈਗੇ ਆ, 1 ਲੱਖ ਇਹ ਕਰੋੜ ਰੁਪਈਆ ਹੈਗਾ, ਉਹ ਹੋਰ ਤਰੀਕੇ ਦੇ ਨਾਲ ਸਰਕਾਰ ਨੇ ਇਕੱਠਾ ਕਰ ਹੀ ਲੈਣਾ ਹੁੰਦਾ। ਇਹ ਕਿਸਾਨਾਂ ਦੇ ਲਈ ਇਸ ਬਜਟ ਦੇ ਵਿੱਚ ਕੀ ਹੈਗਾ ਤਾਂ ਬਾਹਲਾ ਕੁਝ ਨਹੀਂ ਹੈਗਾ। ਇਸ ਬਜਟ ਦੇ ਵਿੱਚ ਜ਼ਿਆਦਾ ਕੁਝ ਨਹੀਂ ਹੈਗਾ, ਪਰ ਕਿਸਾਨਾਂ ਨੂੰ ਇਹ ਜਿਹੜੀਆਂ ਨਵੀਆਂ ਫਸਲਾਂ ਕਪਾਹ ਤੇ ਇਹ ਜਿਹੜੀਆਂ ਦਾਲਾਂ ਵੱਲ ਨੂੰ ਪ੍ਰੇਰਿਤ ਕਰਨ ਦੀ ਇਹਦੇ ਵਿੱਚ ਤਜਵੀਜ਼ ਜਿਹੜੀ ਹੈਗੀ ਉਹ ਜ਼ਰੂਰ ਰੱਖੀ ਗਈ ਆ, ਕਿਉਂਕਿ ਦਾਲਾਂ ਇੱਕ ਇੱਦਾਂ ਦੀ ਚੀਜ਼ ਹੈਗੀ ਆ ਕਿ ਜਿਹੜਾ ਇੰਡੀਆ ਹਮੇਸ਼ਾ ਬਾਹਰਲੇ ਦੇਸ਼ਾਂ ਤੋਂ ਹੀ ਮੰਗਵਾਉਂਦਾ ਹੈਗਾ। ਸੋ ਸਾਡੇ ਇੰਡੀਆ ਦੇ ਕੋਲ ਬਹੁਤ ਸਾਰੇ ਏਰੀਏ ਹੈਗੇ ਆ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਜਿੱਥੇ ਇਹ ਵਧੀਆ ਦਾਲਾਂ ਦੀ ਖੇਤੀ ਹੋ ਸਕਦੀ ਆ। ਸੋ ਇਹ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਝੋਨੇ ਵਾਲਾ ਰਕਬਾ ਘਟਾ ਕੇ ਇਹ ਜਿਹੜੇ ਦਾਲਾਂ ਵਾਲਾ ਰਕਬਾ ਆ ਉਹ ਵਧਾਇਆ ਜਾਵੇ। ਤੇ ਜੇਕਰ ਗੱਲ ਕੀਤੀ ਜਾਵੇ ਫਿਕਸ ਪ੍ਰਾਈਸ MSP, ਹੋ ਸਕਦਾ ਕਈ ਦਾਲਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਿਲ ਵੀ ਸਕਦੀ ਆ, ਜਿਸ ਤਰ੍ਹਾਂ ਦੇ ਇਸ਼ਾਰੇ ਇਸ ਬਜਟ ਤੋਂ ਮਿਲ ਰਹੇ ਆ। ਸੋ ਦੂਸਰੀ ਗੱਲ ਇਹ ਆ ਕਿ ਜਿਹੜਾ ਕਿਸਾਨਾਂ ਨੂੰ ਕ੍ਰੈਡਿਟ ਕਾਰਡ ਦੀ ਲਿਮਿਟ ਹੁੰਦੀ ਸੀਗੀ 3 ਲੱਖ ਤੋਂ ਵਧਾ ਕੇ 5 ਲੱਖ ਤੱਕ ਕਰ ਦਿੱਤੀ ਗਈ ਆ। ਵੈਸੇ ਤਾਂ ਮੈਨੂੰ ਲੱਗਦਾ ਇਹ ਕ੍ਰੈਡਿਟ ਕਾਰਡ ਬਹੁਤ ਸਾਰੇ ਕਿਸਾਨਾਂ ਨੂੰ ਮਿਲਦਾ ਹੀ ਨਹੀਂਗਾ, ਪਹਿਲਾਂ ਹੀ ਲੋਨ ਵਗੈਰਾ ਇਹਨਾਂ ਨੇ ਜ਼ਮੀਨਾਂ ਤੇ ਲਏ ਹੁੰਦੇ ਆ। ਸੋ ਇਹਦਾ ਬਹੁਤਾ ਫਾਇਦਾ ਬਹੁਤੇ ਕਿਸਾਨਾਂ ਨੂੰ ਮਿਲਦਾ ਨਹੀਂਗਾ। ਵੈਸੇ ਉਹਨਾਂ ਨੇ ਇਹਦੀ ਜਿਹੜੀ ਲਿਮਿਟ ਹੈਗੀ ਆ 3 ਲੱਖ ਤੋਂ ਵਧਾ ਕੇ 5 ਲੱਖ ਤੱਕ ਕਰ ਦਿੱਤੀ ਗਈ ਆ। ਤੇ ਜਿਹੜੇ ਬਿਹਾਰ ਦੇ ਵਿੱਚ ਮਖਾਣਾ ਦੇ ਇਹ ਕਿਸਾਨ ਸੀਗੇ, ਮਖਾਣਾ ਪੈਦਾ ਕਰਦੇ ਸੀਗੇ, ਉੱਥੇ ਬਿਹਾਰ ਦੇ ਵਿੱਚ ਇੱਕ ਮਖਾਣਿਆਂ ਦੀ ਪੂਰੀ ਇੰਡਸਟਰੀ ਜਾਂ ਇੱਕ ਫੈਕਟਰੀ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਆ। ਉਹਦੇ ਲਈ ਵੀ ਇਹਨਾਂ ਨੇ ਇਸ ਬਜਟ ਦੇ ਵਿੱਚ ਤਜਵੀਜ਼ ਪੇਸ਼ ਕੀਤੀ ਹੈਗੀ ਆ। ਇੰਡੀਆ ਦੇ ਤਿੰਨ ਵੱਡੇ ਸ਼ਹਿਰਾਂ ਨੂੰ ਚੁਣਿਆ ਜਾਊਗਾ ਜਿਹਦੇ ਵਿੱਚ AI education ਦੇ ਉੱਤੇ ਜ਼ੋਰ ਦਿੱਤਾ ਜਾਊਗਾ। ਉਹਦੇ ਵਿੱਚ ਪੰਜਾਬ ਦਾ ਕੋਈ ਸ਼ਹਿਰ ਆਉਂਦਾ ਹੈ ਜਾਂ ਨਹੀਂ ਆਉਂਦਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗਾ। ਦੇਸ਼ ਦੇ ਵਿੱਚ ਯੂਰੀਏ ਦੀ ਕਿੱਲਤ ਆਈ ਸੀਗੀ, ਉਹਦੇ ਲਈ ਵੀ ਯੂਰੀਆ ਬਣਾਉਣ ਦੇ ਲਈ ਨਵੇਂ ਪਲਾਂਟ ਲਾਉਣ ਦਾ ਜਿਹੜਾ ਇਹਦੇ ਵਿੱਚ ਬਜਟ ਦੇ ਵਿੱਚ ਜਿਹੜਾ ਇੱਕ ਤਜਵੀਜ਼ ਰੱਖੀ ਗਈ ਆ ਕਿ ਨਵੇਂ ਜਿਹੜੇ ਹੈਗੇ ਆ ਪਲਾਂਟ ਯੂਰੀਏ ਦੇ ਉਹ ਵੀ ਲਗਾਏ ਜਾਊਗੇ ਇਸ ਸਾਲ ਦੇ ਵਿੱਚ।
ਜੇਕਰ ਗੱਲ ਕਰੀਏ ਤਾਂ ਡਿਫੈਂਸ ਦਾ ਜਿਹੜਾ ਬਜਟ ਹੈਗਾ, ਉਹਦੇ ਵਿੱਚ 6.81 ਲੱਖ ਕਰੋੜ ਰੁਪਏ ਦਾ ਜਿਹੜਾ ਇਹ ਬਜਟ ਰੱਖਿਆ ਗਿਆ ਹੈ ਡਿਫੈਂਸ ਦੇ ਲਈ, ਜਿਹੜਾ ਕਿ ਪਿਛਲੇ ਸਾਲ ਨਾਲੋਂ 9% ਇਸ ਵਾਰੀ ਇਨਕਰੀਜ਼ ਕੀਤਾ ਗਿਆ ਹੈ। ਡਿਫੈਂਸ ਬਜਟ ਨੂੰ ਦੇਖ ਕੇ ਤਾਂ ਲੱਗਦਾ, ਜਦੋਂ ਅਸੀਂ ਲੱਖਾਂ ਕਰੋੜਾਂ 'ਚ ਪੜ੍ਹਦੇ ਹਾਂ, ਕਿ ਬਹੁਤ ਵੱਡਾ ਬਜਟ ਹੈਗਾ, ਪਰ ਜੇਕਰ ਅਸੀਂ ਜਿਹੜੇ ਬੜੇ ਬੜੇ ਦੇਸ਼ ਆ ਉਹਨਾਂ ਨਾਲ ਕੰਪੇਅਰ ਕੀਤਾ ਜਾਵੇ ਤਾਂ ਇਹ ਬਹੁਤ ਥੋੜਾ ਬਜਟ ਹੈਗਾ। ਜੇਕਰ ਗੱਲ ਕੀਤੀ ਜਾਵੇ, 6.81 ਲੱਖ ਕਰੋੜ ਰੁਪਈਆ ਜਿਹੜਾ ਬਜਟ ਲਈ ਰੱਖਿਆ ਗਿਆ ਹੈ ਡਿਫੈਂਸ ਲਈ, ਉਹਦੇ ਵਿੱਚੋਂ ਲਗਭਗ 4.88 ਇਹ ਲੱਖ ਕਰੋੜ ਰੁਪਈਆ ਤਾਂ ਜਿੱਦਾਂ ਕਿ ਪੈਨਸ਼ਨਾਂ ਜਾਂ ਤਨਖਾਹਾਂ ਜਿਹੜੇ ਆਰਮੀ ਦੇ ਇਹ ਬੰਦੇ ਹੈਗੇ ਆ, ਆਫੀਸਰ ਹੈਗੇ ਆ ਜਾਂ ਹੋਰ ਜਵਾਨ ਹੈਗੇ ਆ, ਉਹਨਾਂ ਤੇ ਹੀ ਚੱਲ ਜਾਂਦਾ ਆ। ਬਹੁਤ ਥੋੜਾ ਪੈਸਾ, ਜਾਣੀ ਕਿ 1.92 ਲੱਖ ਕਰੋੜ ਰੁਪਈਆ ਜਿਹੜਾ ਕੈਪੀਟਲ ਇਨਕਰੀਜ਼ ਕਰਨ ਲਈ ਹੀ ਬਚਦਾ ਆ, ਜਿਹਦੇ ਵਿੱਚ ਹਵਾਈ ਜਹਾਜ਼ ਵੀ ਲੈਣੇ ਆ, ਇਹ ਹੋਰ ਜੰਗੀ ਸਮਾਨ ਲੈਣਾ ਹੁੰਦਾ ਆ। ਤੇ ਇਸ ਲਈ ਜਿਹੜਾ ਇਹ ਬਜਟ ਆ, ਮੈਨੂੰ ਲੱਗਦਾ ਬਾਕੀ ਜਿਸ ਤਰ੍ਹਾਂ ਇਸ ਵੇਲੇ ਡਿਵੈਲਪ ਦੇਸ਼ ਹੈਗੇ ਆ ਉਹਨਾਂ ਦੇ ਮੁਕਾਬਲੇ ਬਹੁਤ ਥੋੜਾ ਘੱਟ ਹੈਗਾ ਆ। ਇਹ ਲਈ ਸਰਕਾਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੋਚਣ ਦੀ ਜ਼ਰੂਰਤ ਹੈਗੀ ਆ। ਬਜਟ ਜਿਹੜਾ 2025 ਦਾ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਇਹ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਦੁਆਰਾ, ਵਿੱਚ ਸਭ ਤੋਂ ਮਹੱਤਵਪੂਰਨ ਜਿਹੜਾ ਇੱਕ ਹੈਡਲਾਈਨ ਬਣੀ ਸੀਗੀ ਕਿ 12 ਲੱਖ ਤੱਕ ਵਾਲੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਇਹ ਕੋਈ ਟੈਕਸ ਨਹੀਂ ਦੇਣਾ ਪਊਗਾ। ਸੋ 12 ਲੱਖ ਦੇ ਤੱਕ ਵਾਲੇ ਜਿਹੜੇ ਵਿੱਚ ਲੋਕ ਆਉਂਦੇ ਆ, ਉਹ ਲਗਭਗ 3 ਤੋਂ 4 ਕਰੋੜ ਲੋਕ ਹੈਗੇ ਆ, ਜਿਹੜੇ ਕਿ ਇਹ 150 ਕਰੋੜ ਦੀ ਆਬਾਦੀ ਦੇ ਵਿੱਚ ਸਿਰਫ ਕੁਝ ਪਰਸੈਂਟ ਲੋਕ ਬਣਦੇ ਆ। ਸੋ ਕਿਸੇ ਨਾ ਕਿਸੇ ਤਰ੍ਹਾਂ ਜੇਕਰ ਦੇਖਿਆ ਜਾਵੇ, ਉਹ ਹਾਈ ਕੁਆਲਿਟੀ ਲੋਕ ਕਹਿ ਲਓ ਕਿ ਜਾਂ ਲੀਡਰ ਆ ਜਾਣੇ ਜਾਂ ਬੜੀ ਬੜੀਆਂ ਪੋਸਟਾਂ ਦੇ ਉੱਤੇ ਬੈਠੇ ਲੋਕ ਹੈਗੇ ਆ, ਜਾਂ ਸਰਕਾਰੀ ਅਫਸਰ ਹੈਗੇ ਆ, ਜਾਂ ਸਰਕਾਰੀ ਨੌਕਰੀਆਂ ਕਰਦੇ ਲੋਕ ਹੈਗੇ ਆ, ਜਾਂ ਵੱਡੇ ਵੱਡੇ ਉਦਯੋਗਪਤੀ ਲੋਕ ਹੈਗੇ ਆ, ਉਹਨਾਂ ਨੂੰ ਇਸ ਚੀਜ਼ ਦਾ ਜ਼ਰੂਰ ਫਾਇਦਾ ਹੋਊਗਾ। ਹਾਂ, ਜਿਹੜੇ ਛੋਟੇ ਕੰਮ ਕਰਦੇ ਆ ਜਾਂ ਕੋਈ ਥੋੜੀਆਂ ਨੌਕਰੀਆਂ ਕਰਦੇ ਆ ਜਾਂ ਛੋਟੀਆਂ ਨੌਕਰੀਆਂ ਕਰਦੇ ਆ, ਉਹਨਾਂ ਨੂੰ ਵੀ ਫਾਇਦਾ ਹੋਊਗਾ, ਪਰ ਇਹ ਬਹੁਤ ਕੁਝ ਪਰਸੈਂਟ ਲੋਕ ਹੈਗੇ ਆ ਜਿਨ੍ਹਾਂ ਨੂੰ ਫਾਇਦਾ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜਿਹੜੀ ਇਹ ਸਾਲ ਦੀ ਇਨਕਮ ਹੈਗੀ ਆ india ਦੇ ਵਿੱਚ, ਉਹ 2-3 ਲੱਖ ਰੁਪਈਆ, ਉਹਦੇ ਤੋਂ ਵੀ ਥੱਲੇ ਹੈਗੀ ਆ। ਸੋ ਜਿਹੜੀ ਉਹ ਵਾਲੀ ਇਨਕਮ ਲੋਕਾਂ ਦੀ, ਉਹ ਵਧਾਉਣ ਤੇ ਮੈਨੂੰ ਲੱਗਦਾ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਆ। ਉਹਦੇ ਨਾਲ ਕੀ ਹੋਊਗਾ, ਜਿਹੜੇ ਸਾਰੇ ਲੋਕਾਂ ਦੀ ਇੱਕ ਜਿਹੜੀ ਇਹ ਕਿਸੇ ਚੀਜ਼ ਨੂੰ ਖਰੀਦਣ ਦੀ ਸ਼ਮਤਾ ਹੋਊਗੀ, ਉਹ ਵਧੂਗੀ। ਕਿੱਥੇ ਤੁਸੀਂ 3 ਤੋਂ 4 ਕਰੋੜ ਸਿਰਫ ਲੋਕਾਂ ਨੂੰ ਹੀ ਇਹ ਵਾਧੂ ਪੈਸੇ ਜਾਣੀ ਕਿ ਦੇ ਰਹੇ ਆ, ਮਤਲਬ ਕਿ ਉਹਨਾਂ ਦਾ ਟੈਕਸ ਮਾਫ ਕਰਕੇ, ਸੋ ਉਹ ਇੱਕ ਮਾਰਕੀਟ ਦੇ ਉੱਤੇ ਇੰਨਾ ਪ੍ਰਭਾਵ ਨਹੀਂ ਪਾ ਸਕਦੇ। ਪਰ ਜੇਕਰ ਅਸੀਂ ਇਦਾਂ ਦੇ ਕੁਝ ਤਜਵੀਜ਼ਾਂ ਪੇਸ਼ ਕਰੀਏ, ਇਦਾਂ ਦੇ ਇਹ ਅਸੀਂ ਤਬਦੀਲੀਆਂ ਲਿਆਈਏ ਪੂਰੇ ਸਿਸਟਮ ਦੇ ਵਿੱਚ ਕਿ ਜਿਹੜਾ ਹਰੇਕ ਪਰ ਵਿਅਕਤੀ ਆਮਦਨ ਹੈਗੀ ਆ, ਉਹ ਘੱਟ ਤੋਂ ਘੱਟ 30-40 ਹਜ਼ਾਰ ਰੁਪਏ ਤੱਕ ਹੋ ਜਾਏ। ਜਿੰਨੀ ਜਦੋਂ ਇਦਾਂ ਦੀ ਇਨਕਮ ਹੋ ਗਈ ਤਾਂ ਜਿਹੜਾ ਇੱਕ ਮਾਰਕੀਟ ਦੇ ਵਿੱਚ ਜਿਹੜਾ ਖਰੀਦਣ ਦੀ ਸ਼ਮਤਾ ਇੱਕ ਬੰਦੇ ਦੀ, ਉਹ ਵੀ ਵਧੂਗੀ, ਜਿਹਦੇ ਨਾਲ ਜਿਹੜੇ ਬਿਜ਼ਨਸ ਲੋਕ ਹੈਗੇ ਆ ਉਹ ਵੀ ਵਧੂਗੇ। ਇਸ ਤਰ੍ਹਾਂ ਜਿਹੜਾ ਇੱਕ ਨਾਲ ਦੇਸ਼ ਦੀ ਜਿਹੜੀ ਇਹ ਇਕਨੋਮੀ ਹੈਗੀ ਆ, ਉੱਪਰ ਜਾ ਸਕਦੀ ਆ। ਸਿਰਫ 3 ਤੋਂ 4 ਕਰੋੜ ਲੋਕ ਜਿਹੜੇ ਹੈਗੇ ਆ ਦੇਸ਼ ਦੇ, ਉਹਨਾਂ ਨੂੰ ਫਾਇਦਾ ਦੇਣ ਨਾਲ ਪੂਰੇ ਦੇਸ਼ ਦੀ ਇਕਨੋਮੀ ਉੱਪਰ ਨਹੀਂ ਜਾ ਸਕਦੀ। ਇਹ ਆਪਣੀ ਗੱਲਬਾਤ ਸੀਗੀ ਅੱਜ ਦੀ। ਵਧੀਆ ਲੱਗੀ ਜਾਂ ਕੁਝ ਕਮੀ ਪੇਸ਼ੀ ਆ, ਥੱਲੇ ਕਮੈਂਟ ਕਰਕੇ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।